ਮੇਰਾ ਨਾਮ ਚੇਤਨ ਸ਼ਰਮਾ ਭਾਜੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਮਮੂਨ ਦਾ ਵਾਰਡ ਨੰਬਰ ਦਸ ਦਾ ਭਾਜੀ।
ਕੀ ਹੋਇਆ ਸੀ ਰਾਤ ਨੂੰ ਤੁਹਾਡੇ ਨਾਲ?
ਹੋਇਆ ਕੁਛ ਨਹੀਂ ਭਾਜੀ, ਇਧਰੋਂ ਮੈਂ ਪਿੱਛੇ ਹੋਮ ਕਲਾਸਿਸ ਦਿੰਦਾ ਸੀਗਾ ਤੇ ਹੋਮ ਕਲਾਸ ਕਵਰ ਕਰਕੇ ਤੇ ਮੈਂ ਆਪਣੇ ਪਾਪਾ ਕੋਲ ਜਾ ਰਿਹਾ ਸੀਗਾ ਹਸਪੀਟਲ ਪਾਪਾ ਨੂੰ ਲੈਣ, ਤੇ ਕੁਛ ਮੇਰੇ ਸਕੂਟੀ 'ਚ ਸਮਾਨ ਸੀਗਾ ਉਦਾਂ ਦਾ ਕਿ ਜਿਹੜਾ ਮੈਂ ਆਪਣੇ ਪਾਪਾ ਨੂੰ ਪਹੁੰਚਾਉਣਾ ਸੀਗਾ, ਤੇ ਮੈਨੂੰ ਕਾਹਲੀ ਬਾਜੀ ਸੀਗੀ ਤੇ ਮੈਨੂੰ ਪਤਾ ਨਹੀਂ ਸੀਗਾ, ਮੈਂ ਅਨਨੋਨ ਸੀਗਾ, ਮੈਂ ਪਹਿਲੀ ਵਾਰੀ ਇਸ ਏਰੀਆ ਦੇ ਵਿੱਚ ਆਇਆ, ਮੈਨੂੰ ਪਤਾ ਨਹੀਂ ਸੀਗਾ ਕਿ ਇੱਧਰ ਪਾਣੀ ਦਾ ਵਹਾਅ ਬਹੁਤ ਤੇਜ਼ ਹੁੰਦਾ। ਹਜੇ ਕਿ ਅੱਧਾ ਘੰਟਾ ਪਹਿਲੇ ਮੈਂ ਨਿਕਲਿਆ ਆ ਤੇ ਨੌਂ ਵਜੇ ਮੈਂ ਫਿਰ ਵਾਪਸ ਆਇਆ ਇੱਧਰੋਂ ਨਿਕਲਣ ਲਈ। ਤੇ ਮੈਂ ਨਿਕਲਿਆ, ਅੱਧੇ ਰਸਤੇ 'ਚ ਪਹੁੰਚਿਆ, ਸਕੂਟੀ ਓਵਰ ਕੰਟਰੋਲ ਹੋ ਗਈ। ਸਕੂਟੀ ਦੇ ਨਾਲ ਨਾਲ ਮੈਂ ਸਕੂਟੀ ਨੂੰ ਬਚਾਉਂਦੇ ਆਪੇ ਵੀ ਪਾਣੀ ਦੀ ਚਪੇਟ 'ਚ ਆ ਗਿਆ ਸੀਗਾ ਭਾਜੀ। ਪਾਣੀ ਦੀ ਚਪੇਟ 'ਚ ਆਂਦੇ ਹੀ ਮਤਲਬ ਕਿ ਪਾਣੀ ਦੇ ਵਿੱਚ ਡਿੱਗ ਗਿਆ, ਗੋਤੇ ਗਾਤੇ ਮਤਲਬ।
ਭਾਜੀ, ਫਿਰ ਤੁਹਾਨੂੰ ਪਾਣੀ ਵਿੱਚ ਤੇ ਇਹਨਾਂ ਨੇ ਕੱਢਿਆ ਕਿਸ ਤਰ੍ਹਾਂ?
ਪਾਣੀ ਚੋਂ ਭਾਜੀ ਮੈਂ ਇੱਥੇ ਪਹਿਲੇ ਬੇਹੋਸ਼ ਰਿਹਾ, ਬੇਹੋਸ਼ ਤੋਂ ਬਾਅਦ ਉਧਰ ਕੋਰਨਰ ਤੇ ਜਾ ਕੇ ਲੱਗ ਗਿਆ ਸੀਗਾ ਤੇ ਪਿੰਡ ਦੇ ਲੋਕਾਂ ਨੇ ਦੇਖਿਆ, ਇੱਧਰ ਦੇ ਮੁਹੱਲੇ ਦੇ ਲੋਕਾਂ ਨੇ, ਤੇ ਉਹਨਾਂ ਨੂੰ ਮੈਂ ਆਵਾਜ਼ਾਂ ਵੂਜਾਂ ਮਾਰੀਆਂ ਤੇ ਉਹਨਾਂ ਨੇ ਅੱਗੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ, ਜੋ ਕਿ ਵੀਆਰ ਨੰਬਰ ਇੱਕ ਗੱਡੀ ਵਾਲੇ ਆ ਗਏ ਸੀਗੇ ਮੌਕੇ ਤੇ। ਉਹਨਾਂ ਨੇ ਆਪਣੇ ਕੱਪੜੇ ਕੁੱਪੜੇ ਤਾਰ ਕੇ ਤੇ ਮੇਰੀ ਹੈਲਪ ਕੀਤੀ, ਮੈਨੂੰ ਬਾਹਰ ਕੱਢਿਆ ਤੇ ਮੈਨੂੰ ਘਰ ਛੱਡ ਕੇ ਆਏ ਭਾਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਇਹੀ ਕਰਦਾ ਭਾਜੀ, ਜਿਹੜਾ ਅਨਨੋਨ ਪਰਸਨ ਇੱਧਰ ਆਏਗਾ, ਆਬਵੀਅਸਲੀ ਉਹਨੂੰ ਪਤਾ ਨਹੀਂ ਲੱਗੇਗਾ ਕਿ ਉਹ ਕਿੱਦਾਂ ਹੈ, ਪਾਣੀ ਦਾ ਵਹਾਅ ਕਿੱਦਾਂ ਨਹੀਂ, ਤੇ ਇੱਥੇ ਪੁੱਲ ਬਣਨਾ ਹੀ ਚਾਹੀਦਾ। ਇਹ ਨਾ ਹੋਏ ਕਿ ਅੱਜ ਮੈਂ ਪਾਣੀ ਦੀ ਚਪੇਟ 'ਚ ਆਇਆ, ਕੱਲ ਕੋਈ ਹੋਰ ਤਿੰਨ ਚਾਰ ਬੰਦੇ ਆ ਜਾਣ।
ਤੇ ਸਕੂਟੀ ਤੁਹਾਡੀ ਹਜੇ ਵੀ ਪਾਣੀ
ਪਾਣੀ ਦੇ ਵਿੱਚ ਹੀ ਹੈ ਭਾਈ ਸਕੂਟੀ, ਤਾਂ ਹੀ ਮੈਂ ਲੱਭਣ ਆਇਆ ਫਿਰ।
ਹਾਂਜੀ ਭਾਈ।
ਮੈਂ ਜੋਗਿੰਦਰ ਸਿੰਘ ਉੱਤਮ ਗਾਲਕੋਂ ਦਾ ਰਹਿਣ ਵਾਲਾ ਜੀ। ਇੱਥੇ ਬਾਰਿਸ਼ ਬਹੁਤ ਹੋ ਰਹੀ ਹੈ। ਰਾਤੀ ਬੰਦਾ ਇੱਕ ਰੁੜ ਗਿਆ ਵਾ, ਹੁਣ ਇੱਕ ਬੰਦਾ ਰੁੜਿਆ ਸੀ, ਪੁਲਿਸ ਮੁਲਾਜ਼ਮ, ਉਹਨੂੰ ਬੜੀ ਮੁਸ਼ਕਲ ਕੱਢਿਆ ਬਾਹਰ। ਤੇ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਇੱਕ ਇੱਕ ਬਜ਼ੁਰਗ ਹੈਗਾ ਸੀ, ਉਹ ਵਿੱਚ ਡੁੱਬ ਗਿਆ ਸੀ, ਉਹਦੀ ਡੈਥ ਹੋ ਗਈ ਸੀ। ਤੇ ਮੈਂ ਤ- ਤੁਹਾਡੇ ਬੇਨਤੀ ਹੈਗੀ ਹੈ ਤੇ ਪੁਲ ਬਣਾਇਆ ਜਾਵੇ। ਇੱਥੇ ਪੰਦਰਾਂ ਸੋਲਾਂ ਪਿੰਡ ਗਾਂਹ ਹੈਗੇ ਆ, ਉਹਨਾਂ ਵਾਸਤੇ ਬਹੁਤ ਤੰਗੀ ਹੈ, ਸਾਨੂੰ ਬਹੁਤ ਤੰਗੀ ਹੈਗੀ ਹੈ।
ਭਾਈ, ਮੇਰਾ ਨਾਮ ਅਸ਼ਵਨੀ ਪੁਰੀ ਹੈਗਾ ਵਾ। ਅਸੀਂ ਉੱਤਮ ਨਗਰ ਅਹ, ਗਾਰਡਨ ਕਲੋਨੀ ਦੇ ਰਹਿਣ ਵਾਲੇ ਹੈਗੇ ਆ। ਇੱਥੇ ਹਰ ਸਾਲ ਪਾਣੀ ਦਾ ਇੰਨਾ ਕੁ ਇੱਥੇ ਪਾਣੀ ਆਉਂਦਾ ਕਿ ਨਾ ਤੇ ਇੱਥੇ ਸੜਕ ਹੈਗੀ ਤੇ ਨਾ ਕੁਛ ਹੈਗਾ ਵਾ। ਇੱਥੇ ਆਏ ਦਿਨ ਕੋਈ ਨਾ ਕੋਈ ਬੰਦਾ ਇੱਥੇ ਰੁੜਿਆ ਹੁੰਦਾ ਵਾ। ਹੁਣੇ ਹੁਣੇ ਹਲੇ ਦਸ ਮਿੰਟ ਹੋਇਆ ਸੀ, ਪੁਲਿਸ ਮੁਲਾਜ਼ਮ ਰੁੜ ਗਿਆ ਵਿਚਾਰਾ, ਉਹਦਾ ਮੋਟਰਸਾਈਕਲ ਵਾਲਾ ਵਿੱਚ ਹੈਗਾ ਤੇ ਉਹਨੂੰ ਬਾਹਰ ਕੱਢਿਆ ਉਹਨੂੰ ਬੜੀ ਮੁਸ਼ਕਿਲ ਨਾਲ ਤੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ ਵਾ।
ਤੇ ਰਾਤ ਵੀ ਕੋਈ ਕਹਿੰਦੇ ਹਾਦਸਾ ਹੋਇਆ ਸੀ?
ਭਾਈ, ਰਾਤੀ ਵੀ ਇੱਥੇ ਇੱਕ ਮੁੰਡਾ ਡਿੱਗ ਪਿਆ, ਉਹਦੇ ਆਪਣੇ ਫਾਦਰ ਦਾ ਪਤਾ ਲੈਣ ਜਾਇਆ ਕਰਦਾ ਸੀ ਤੇ ਸਕੂਟਰੀ ਸਮੇਤ ਨਿਕਲ ਗਿਆ ਵਿੱਚੋਂ। ਸਕੂਟਰੀ ਉਹਦੀ ਵਿੱਚ ਹੀ ਆ ਤੇ ਰਾਤੀ ਇਹਨਾਂ ਨੇ ਲੋਕਾਂ ਨੇ ਕੱਢਿਆ ਬੜੀ ਮੁਸ਼ਕਿਲ ਨਾਲ ਉਹਨਾਂ ਨੂੰ, ਕਰੇ ਨਾਲ ਮੰਗਾਇਆ ਇਹਨਾਂ ਨੇ ਇੱਥੇ। ਤੇ ਬਾਕੀ ਇੱਥੇ ਭਾਜੀ ਦੇਖੋ, ਹੁਣ ਤੁਹਾਡੇ ਸਾਹਮਣੇ ਹੀ ਆ ਪਾਣੀ ਦਾ ਬਹਾਵ ਜੋ ਕਿੰਨਾ ਕੁ, ਬੰਦਾ ਲੰਘ ਨਹੀਂ ਸਕਦਾ ਵਿੱਚੋਂ। ਜਾਂ ਤਾਂ ਪ੍ਰਸ਼ਾਸਨ ਦੇ ਅੱਗੇ ਡੱਲ ਝੀਲ ਬਣਾ ਦੇ ਤੇ ਜਾਂ ਤਾਂ ਪੁਲ ਬਣਾ ਦੇ, ਇੱਕ ਕੰਮ ਕਰਦੇ।